ਹਾਂਜੀ ਵੀ ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੇ ਲੋ ਜੀ, ਅੱਜ ਆਪਾਂ ਤੀਜੇ ਦਿਨ ਦੀ ਜਿਹੜੀ ਵੀਡੀਓ ਫਿਰ ਲੈ ਕੇ ਹਾਜ਼ਰ ਹੋਏ ਆ। ਤੀਜੇ ਦਿਨ ਦੇ ਜਿਹੜੇ ਆਪਾਂ ਲਗਾਤਾਰ ਰੇਟ ਤੁਹਾਨੂੰ ਦਿਖਾ ਰਹੇ ਆ ਸੀਜ਼ਨ ਦੇ, ਤੇ ਪੰਦਰਾਂ ਸੌ ਨੌਂ ਆ ਜਿਹੜੀ ਤੁਹਾਨੂੰ ਵੀ ਪਤਾ ਜੀ, ਬਹੁਤ ਮੰਡੀਆਂ ਦੇ ਵਿੱਚ ਜਿਹੜੀ ਬਾਹਰਲੀਆਂ ਸਟੇਟਾਂ ਦੇ, ਬਾਹਰਲੇ ਰਾਜਾਂ ਦੇ ਵਿੱਚ ਆਉਣੀ ਜਿਹੜੀ ਸ਼ੁਰੂ ਹੋ ਗਈ ਹੈ। ਹਰ ਇੱਕ ਦੇ ਕਿਸਾਨ ਦੇ ਮਨ ਦੇ ਵਿੱਚ ਇਹੀ ਸਵਾਲ ਆ ਕਿ ਇਸ ਵਾਰ ਜਿਹੜਾ ਬਾਸਮਤੀ ਦਾ ਰੇਟ ਕੀ ਰਹੂਗਾ। ਬਹੁਤ ਕਿਸਾਨ ਵੀਰਾਂ ਦੇ ਜਿਹੜੇ ਮੈਸੇਜ ਵੀ ਆਉਂਦੇ ਆ ਕਿ ਇਸ ਵਾਰ ਜਿਹੜੇ ਬਾਸਮਤੀ ਦੇ ਰੇਟ ਕੀ ਰਹਿਣਗੇ। ਦੇਖੋ ਜੀ, ਇਹ ਇੱਕ ਵਪਾਰ ਲਾਈਨ ਦਾ ਜਿਹੜਾ ਵਪਾਰੀ ਨੇ ਖਰੀਦਣਾ ਝੋਨਾ ਸਭ, ਤੇ ਸੋ ਇਸ ਦਾ ਜਿਹੜਾ ਰੇਟ ਆ ਆਪਾਂ ਕਨਫਰਮ ਨਹੀਂ ਕਹਿ ਸਕਦੇ। ਸੋ ਆਪਾਂ ਆਸ ਕਰਦੇ ਹਾਂ ਕਿ ਇਸ ਵਾਰ ਚਾਰ ਹਜ਼ਾਰ ਤੋਂ ਜਿਹੜਾ ਉੱਪਰ ਹੀ ਝੋਨਾ ਜਾਵੇ, ਤਾਂ ਕਿ ਕਿਸਾਨ ਵੀਰਾਂ ਨੂੰ ਜਿਹੜੇ ਉਹਨਾਂ ਦੀ ਮਿਹਨਤ ਦਾ ਪੂਰਾ ਮੁੱਲ ਮਿਲ ਸਕੇ। ਤੇ ਬਾਕੀ ਵੀਰੋ, ਜਿਹੜੇ ਕਿਸਾਨ ਵੀਰ ਅੱਜ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਲਓ ਜੀ, ਅੱਜ ਆਪਾਂ ਇੰਦਰੀ ਮੰਡੀ ਚੋਂ ਦਾ ਰੇਟ ਦੱਸਾਂਗੇ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਕੰਬਾਈਨ ਦਾ ਵੱਢਿਆ ਹੋਇਆ ਤੇ ਉਹਦਾ ਘੱਟ ਤੋਂ ਘੱਟ ਰੇਟ ਅਠਾਈ ਸੌ ਤੇ ਵੱਧ ਤੋਂ ਵੱਧ ਜਿਹੜਾ ਰੇਟ ਇਕੱਤੀ ਸੌ ਰੁਪਏ ਦੇ ਜਿਹੜਾ ਵਿਕਿਆ, ਤੇ ਕੱਲ੍ਹ ਨਾਲੋਂ ਪੰਜਾਹ ਕੁ ਰੁਪਏ ਜਿਹੜਾ ਮੰਦਾ ਆਇਆ ਰੇਟ ਦੇ ਵਿੱਚ। ਉਸ ਤੋਂ ਬਾਅਦ ਜੇ ਰਦੌਰ ਮੰਡੀ ਦੀ ਗੱਲ ਕਰਦੇ ਹਾਂ, ਰਦੌਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਜਿਹੜਾ ਕੰਬਾਈਨ ਦਾ ਵੱਢਿਆ ਹੋਇਆ ਛੱਬੀ ਸੌ ਪੰਤਾਲੀ ਤੋਂ ਲੈ ਕੇ ਤਿੰਨ ਹਜ਼ਾਰ ਤੇ ਚਾਲੀ ਰੁਪਏ ਤੱਕ ਜਿਹੜਾ ਰਦੌਰ ਮੰਡੀ ਦਾ ਜਿਹੜਾ ਰੇਟ ਰਿਹਾ ਜੀ। ਨਰੇਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਆ ਜੀ, ਪੱਚੀ ਸੌ ਤੋਂ ਲੈ ਕੇ ਉਨੱਤੀ ਸੌ ਤੇ ਛੱਬੀ ਰੁਪਏ, ਤੇ ਜਿਹੜਾ ਉਹਦੇ ਵਿੱਚ ਕੱਲ੍ਹ ਨਾਲੋਂ ਜਿਹੜਾ ਰੇਟ ਸੋਲਾਂ ਰੁਪਏ ਜਿਹੜਾ ਮੰਦਾ ਲੱਗਿਆ। ਇਹ ਆ ਜੀ ਨਰੇਲਾ ਮੰਡੀ ਦੀ ਅਪਡੇਟ। ਰਦੌਰ ਮੰਡੀ ਦੇ ਵਿੱਚ ਫਿਰ ਇੱਕ ਢੇਰੀ ਆਈ ਆ ਛੱਬੀ ਸੌ ਪੱਚੀ ਤੋਂ ਲੈ ਕੇ ਤਿੰਨ ਹਜ਼ਾਰ ਤੇ ਚਾਲੀ ਰੁਪਏ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਆ ਜਿਹੜਾ ਸਤਾਈ ਸੌ ਤੋਂ ਲੈ ਕੇ ਇਕੱਤੀ ਸੌ ਪਚਵੰਜਾ, ਤੇ ਇਸ ਮੰਡੀ ਦੇ ਵਿੱਚ ਜਿਹੜੀ ਤੇਜ਼ੀ ਆ ਪੰਜ ਕੁ ਰੁਪਏ ਜਿਹੜੀ ਦੇਖਣ ਨੂੰ ਮਿਲੀ ਆ। ਤੇ ਇਸ ਮੰਡੀ ਦੇ ਵਿੱਚ ਜੇ ਆਪਾਂ ਗੱਟਿਆਂ ਦੀ ਗੱਲ ਕਰੀਏ ਤਾਂ ਸੱਠ ਹਜ਼ਾਰ ਗੱਟਾ ਟੋਟਲ ਜਿਹੜਾ ਇਸ ਮੰਡੀ ਦੇ ਵਿੱਚ ਭਰਿਆ ਗਿਆ ਜੀ। ਗੰਗੋਹ ਮੰਡੀ ਉੱਤਰ ਪ੍ਰਦੇਸ਼ ਦੀ ਮੰਡੀ ਆ ਜਾਂਦੀ ਹੈ ਜੀ, ਪੰਦਰਾਂ ਸੌ ਨੌਂ ਆ, ਉੱਥੋਂ ਦਾ ਜਿਹੜਾ ਰੇਟ ਆ ਇਕੱਤੀ ਸੌ ਰੁਪਏ ਤੇ ਸੱਤਰ ਕੁ ਰੁਪਏ ਜਿਹੜਾ ਮੰਦਾ ਕੱਲ੍ਹ ਨਾਲੋਂ ਹੋਇਆ ਜੀ। ਇੱਥੇ ਪੰਜਾਹ ਹਜ਼ਾਰ ਜਿਹੜੀ ਬੋਰੀ ਭਰੀ ਗਈ ਆ। ਤੇ ਉਸ ਤੋਂ ਬਾਅਦ ਆਪਾਂ ਇੱਕ ਦੋ ਮੰਡੀਆਂ ਦਾ ਜਿਹੜੇ ਰੇਟ ਹੋਰ ਗਿਣਾਵਾਂਗੇ, ਤੇ ਚੱਲਦੀ ਚੱਲਦੀ ਵੀਡੀਓ ਜਿਹੜੀ ਆਪਣੇ ਦੋਸਤਾਂ ਮਿੱਤਰਾਂ ਤੱਕ ਜਿਹੜੀ ਸ਼ੇਅਰ ਜ਼ਰੂਰ ਕਰ। ਕਰਨਾਲ ਮੰਡੀ ਦੇ ਵਿੱਚ ਫਿਰ ਜਿਹੜਾ ਇਕੱਤੀ ਸੌ ਤੇ ਪੱਚੀ ਰੁਪਏ ਜਿਹੜਾ ਰੇਟ ਖੁੱਲ੍ਹਾ ਲੱਗਿਆ ਜੀ। ਇਹ ਸੀ ਕਿਸਾਨ ਵੀਰੋ ਕੁਝ ਕੁ ਮੰਡੀਆਂ ਦੇ ਜਿਹੜੇ ਰੇਟ, ਕਿਉਂਕਿ ਟਾਵੀਆਂ ਟਾਵੀਆਂ ਢੇਰੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ। ਪੰਜਾਬ ਦੇ ਵਿੱਚ ਵੀ ਜਿਹੜੀ ਬਾਸਮਤੀ ਆਪਣੇ ਖੁਦ ਦੇ ਲੱਗੀ ਹੋਈ ਹੈ ਜੀ ਪੰਦਰਾਂ ਸੌ ਨੌਂ, ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਵੀਡੀਓ ਸਕਰੀਨ ਤੇ ਚੱਲ ਰਹੀ ਹੈ, ਇਹ ਲਗਭਗ ਪੰਜ ਛੇ ਦਿਨ ਜਿਹੜੀ ਪੁਰਾਣੀ ਵੀਡੀਓ ਹੈ, ਤੇ ਇਸ ਜਿਹੜੀ ਬਾਸਮਤੀ ਨੂੰ ਵੀਹ ਕੁ ਦਿਨ ਦੀ ਆਪਾਂ ਨੂੰ ਬਾਅਦ ਜਿਹੜੀ ਕਟਾਈ ਕਰਾਂਗੇ ਜੀ। ਇਸ ਵਾਰ ਪੰਦਰਾਂ ਸੌ ਨੌਂ ਦਾ ਜਿਹੜਾ ਬਹੁਤ ਸੋਹਣਾ ਪਕਾ। ਤੇ ਬਾਕੀ ਕਿਸਾਨ ਵੀਰੋ, ਜੇ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗਦੀ, ਕਮੈਂਟ ਕਰਕੇ ਜ਼ਰੂਰ ਆਪਣਾ ਏਰੀਆ ਮੈਂਸ਼ਨ ਕਰਿਓ। ਤੁਹਾਡੀ ਇਸ ਵਾਰ ਬਾਸਮਤੀ ਦੀ ਜਿਹੜੀ ਕਿਹੜੀ ਵੈਰਾਈਟੀ ਲੱਗੀ ਹੋਈ ਹੈ, ਕਿਹੜੀ ਕਿਸਮ ਲਾ ਰੱਖੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਬਾਕੀ ਤੁਹਾਨੂੰ ਵੀ ਕਿਸੇ ਮੰਡੀ ਦੇ ਰੇਟ ਬਾਰੇ ਜਾਣਕਾਰੀ ਮਿਲਦੀ ਹੈ ਤਾਂ ਜੀ ਜ਼ਰੂਰ ਆਪਣੇ ਨਾਲ ਮੈਸ ਕਮੈਂਟਾਂ ਦੇ ਵਿੱਚ ਜਿਹੜਾ ਜ਼ਰੂਰ ਸੰਪਰਕ ਕਰਿਆ ਕਰੋ। ਬਾਕੀ ਆਪਾਂ ਇੱਕ ਲਾਸਟ ਤੇ ਤੁਹਾਨੂੰ ਮੈਂ ਇੱਕ WhatsApp number ਦਿੰਦਾ ਜੀ, ਉਸ ਦੇ ਵਿੱਚ Roop maan ਫਰੀਦਕੋਟੀਆ ਦੇ ਵਿੱਚ ਜ਼ਰੂਰ ਤੁਸੀਂ ਐਡ ਹੋਣਾ ਤਾਂ ਕਿ ਤੁਹਾਨੂੰ ਖੇਤੀ ਬਾਰੇ ਜਿਹੜੀ ਹਰ ਇੱਕ ਨੌਲੇਜ ਪਤਾ ਲੱਗਦੀ ਰਹੇ। ਨਵੇਂ ਨਵੇਂ ਜਿਹੜੇ ਕਿਸਾਨ ਮੇਲੇ ਲੱਗਦੇ ਰਹਿੰਦੇ ਆ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਉਹਨਾਂ ਦਾ ਮਿਲ ਸਕੇ। ਤੁਸੀਂ ਨੰਬਰ ਜਿਹੜਾ ਨੋਟ ਕਰਿਓ, ਮੈਂ ਸਕਰੀਨ ਤੇ ਵੀ ਚਲਾ ਦੂੰਗਾ, ਉਨਾਸੀ ਸੱਤ ਸੌ ਛੱਤੀ ਉਣਹੱਤਰ ਸੱਤ ਸੌ ਛੱਤੀ। ਜਿਹੜਾ ਮੈਂ ਲਿੰਕ ਦੇ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਇਸ ਗਰੁੱਪ ਵਿੱਚ ਜੁਆਇਨ ਹੋਵੋ।